ਲਓ ਵੀ ਦੋਸਤੋ, ਮਿੱਤਰੋ, ਪਿਆਰਿਓ, ਅੱਜ ਪਹੁੰਚ ਗਏ ਆਪਾਂ ਅੰਮ੍ਰਿਤਸਰ ਭਗਵਾਨ ਵਾਲਮੀਕ ਜੀ ਦੇ ਭਵਨ ਤੇ। ਇਹ ਨਵਾਂ ਬਣਿਆ ਜੀ ਭਗਵਾਨ ਵਾਲਮੀਕ ਜੀ ਦਾ ਪੈਨੋਰਾਮਾ, ਜਿੱਥੇ ਕਿ ਹਿਸਟੋਰੀਕਲ ਸਾਰੀਆਂ ਹੀ ਮੂਰਤੀਆਂ ਤੇ ਚੀਜ਼ਾਂ ਜਿੰਨੀਆਂ ਵੀ ਸੀ ਭਗਵਾਨ ਵਾਲਮੀਕ ਮਹਾਰਾਜ ਦੀਆਂ, ਸ਼੍ਰੀ ਰਾਮ ਜੀ ਤੇ ਲਵ ਕੁਸ਼ ਤੇ ਹੋਰ ਜੋ ਵੀ ਉਸ ਟਾਈਮ ਦੇ ਇਤਿਹਾਸ ਨਾਲ ਜੁੜੀਆਂ ਹੋਈਆਂ ਚੀਜ਼ਾਂ ਇੱਥੇ ਅੰਦਰ ਮਿਊਜ਼ੀਅਮ ਦੇ। ਇਹ ਲੱਗਾ ਹੋਇਆ ਆਉਂਦੇ ਪਹਿਲਾਂ ਦੇਖਣ ਪੌਟ ਵਾਟਰਫਾਲ। ਇਹ ਸਾਡੇ ਆਏ ਹੋਏ ਆ ਇੰਗਲੈਂਡ ਵਾਲੇ ਤਾਈ ਜੀ ਤੇ ਨਾਲ ਸਾਡੀ ਭੈਣ ਆਈ ਹੋਈ ਆ ਨਿਊਜ਼ੀਲੈਂਡ ਤੋਂ ਤੇ ਸਾਡੇ ਸ਼ੇਖੂਪੁਰੀਏ ਭੂਆ ਜੀ, ਭੂਆ ਦੇ ਬੱਚੇ। ਗੱਡੀ ਲਾਓ।
ਭਗਵੰਤ ਮਾਨ ਉਹਨੇ ਖੋਲਿਆ ਫਿਰ।
ਹੈਲੋ, ਹੈਲੋ। ਆਜੋ, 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 ਆਜੋ। ਅਲਾਊਡ ਹੈ ਨਾ ਵੀਡੀਓ ਅੰਦਰ? ਅੰਦਰ ਨਹੀਂ ਅਲਾਊਡ? ਸਮੈਲ ਕਿੱਦਾਂ ਦੀ ਹੈ? ਐਂਟਰੀ ਕਰਾ ਦਿੰਦੇ। ਲਓ ਜੀ, ਸਭ ਤੋਂ ਪਹਿਲਾਂ ਹੁੰਦੀ ਇੱਥੇ ਅੰਦਰ ਵੜਦੇ ਆ ਐਂਟਰੀ। ਬਣਾਵਾਂਗੇ ਤਾਂ ਸਹੀ ਅਸੀਂ, ਬੀਬੀ ਕਹਿੰਦੀ ਵੀਡੀਓ ਨਾ ਬਣਾਓ, ਅਸੀਂ ਤਾਂ ਬਣਾਵਾਂਗੇ ਤਾਂ ਸਹੀ, ਹਟਦੇ ਤੁਸੀਂ ਹੈ ਨਹੀਂ। ਹਾਂ, ਆਮਪੁਰ ਪਿੰਡ ਆ ਤੇ ਗੱਲਬਾਤ ਐਂਡ ਆ, ਇਦਾਂ ਨਹੀਂ ਹਟਦੇ।
ਅਸੀਂ ਐਕਸਪਲੋਰ ਕਰਨਾ ਨਹੀਂ, ਐਡੀ ਵਧੀਆ ਚੀਜ਼ ਆ। ਜੈ ਭਗਵਾਨ ਵਾਲਮੀਕ ਮਹਾਰਾਜ ਦੀ ਰਮਾਇਣ ਦੇ ਰਚਿੱਤ। ਹਾਂ, ਰਮਾਇਣ।
ਅੰਮ੍ਰਿਤ ਕੁੰਭ ਤੋਂ ਅੰਮ੍ਰਿਤ ਵਰਖਾ ਕਰਕੇ ਸਾਰੀ ਸੈਨਾ ਨੂੰ ਮੁੜ ਸੁਰਜੀਤ ਕੀਤਾ।
ਦੇਖੀ ਜਾਂਦੇ। ਲਓ ਜੀ, ਅੰਦਰ ਹੈਗੀ ਵੀਡੀਓ ਬਣਾਉਣੀ ਮਨਾ, ਪਰ ਫਿਰ ਵੀ ਆਪਾਂ ਚੋਰੀ ਛਿਪੇ ਤੁਹਾਡਾ ਕਰਕੇ ਬਣਾ ਰਹੇ ਆ ਵੀ ਸਾਰੇ ਜਣਿਆਂ ਦੇ ਦਰਸ਼ਨ ਹੋ ਜਾਣ। ਫੁਹਾਰੇ ਕੋ ਜਾਂਦੇ, ਫੁਹਾਰੇ ਕੋ ਵੀ। ਸਹੀ ਵੀ ਆਇਆ ਸੀ, ਸਹੀ ਵੀ ਆਇਆ ਸੀ। ਦੇਖ ਕੇ ਆ, ਦੇਖ ਕੇ ਆ। ਸੱਚੀ ਬਾਹਰੋਂ ਇਕੱਠੇ ਹੀ ਆਏ ਹੈਗੇ। ਉਹ ਦੱਸਦਾ ਟਾਈਮ ਉਹੀ ਚੀਜ਼। ਭਗਵਾਨ ਵਾਲਮੀਕ ਤੀਰਥ, ਕਰੋ ਦਰਸ਼ਨ। ਇਤਿਹਾਸਕ ਜਗ੍ਹਾ। ਕਰਨ ਸ਼ੇਖੂਪੁਰੀਆ, ਸ਼ੇਖੂਪੁਰੀਆ ਸਾਹਿਬ। ਰਾਮ।
ਰਾਮ ਨਾਮ ਲੋ, ਭਾਗ ਜਗਾਓ, ਰਾਮ ਰਾਮ ਕਰਤੇ ਜਾਓ।
ਹਾਂ। ਬਾਬਾ ਕਹਿੰਦਾ ਰਾਮ ਰਾਮ ਕਹਿ ਕੇ ਜਾਓ।
ਭਗਵਾਨ ਵਾਲਮੀਕ ਮਹਾਰਾਜ ਜੀ ਦਾ ਸਥਾਨ, ਵਾਲਮੀਕ ਆਸ਼ਰਮ। ਭਗਵਾਨ ਵਾਲਮੀਕ ਮਿਹਰ ਕਰੇ, ਭਲੀ ਕਰੇ। ਸ੍ਰਿਸ਼ਟੀਕਰਤਾ ਪ੍ਰਭੂ ਵਾਲਮੀਕ ਮਹਾਰਾਜ, ਵਾਲਮੀਕ ਤੀਰਥ ਅੰਮ੍ਰਿਤਸਰ। ਕਰੋ ਜੀ ਦਰਸ਼ਨ ਮੇਲੇ। ਮਹਾਰਾਜ ਜੀ ਦਾ ਸਰੂਪ। ਵਾਲਮੀਕ ਆਸ਼ਰਮ। ਸਜਾਵਟ ਦਾ ਕੰਮ ਚੱਲਦਾ ਪਿਆ, ਲੜੀਆਂ ਲੁੜੀਆਂ ਪੈਂਦੀਆਂ ਪਈਆਂ। ਬਹੁਤ ਵਧੀਆ ਡੈਕੋਰੇਟ ਕੀਤਾ ਹੋਇਆ। ਵਾਲਮੀਕ ਮਹਾਰਾਜ। ਜੈ ਜੈ ਬਾਬੇ ਦੀ। ਜੈ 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 ਬਾਬਾ ਬਾਲਕ ਨਾਥ ਜੀ, ਸਿੱਧ ਜੋਗੀ ਮਹਾਰਾਜ। ਜੈ ਭੋਲੇ ਸ਼ੰਕਰ ਮਹਾਰਾਜ। ਆਵਾਜ਼ਾਂ ਪੈਂਦੀਆਂ। ਉੱਤੇ ਥੱਲੇ ਥੱਲੇ ਸਟੈਪ ਦੇਖਿਆ ਹੀ ਨਹੀਂ, ਇੱਕਦਮ ਹੀ ਉੱਤਰ ਗਿਆ ਮੈਂ।
ਮੈਂ ਵੀ ਏਦਾਂ ਹੀ।
ਸਟੈਪ ਵੱਲ ਧਿਆਨ ਨਹੀਂ ਮਾਰਿਆ। ਇਹਦੇ ਵਿੱਚ ਦੀ, ਮਗਰਮੱਛ ਦੇ ਵਿੱਚ ਦੀ ਵੜ ਕੇ ਉਧਰ ਦੀ ਆ ਕੇ ਉਹ ਪੂਛ ਥਾਣੀ ਨਿਕਲ ਹੁੰਦਾ। ਜਾਣਾ? ਚੱਲ ਫਿਰ ਪਹਿਲਾਂ ਅੱਗੇ ਅੱਗੇ ਹੋ।
ਮੈਂ ਨਹੀਂ ਭਾਜੀ, ਮੈਨੂੰ ਡਰ ਲੱਗਦਾ। ਨਹੀਂ, ਲਾਈਟਾਂ ਹੈਗੀਆਂ ਨੇ।
ਜੈ ਹੋ, ਜੈ ਹੋ, ਜੈ ਹੋ, ਜੈ ਹੋ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ। ਅੱਗੇ ਜਾ ਕੇ ਨੀਵਾਂ ਹੋ ਗਿਆ ਹੋਰ। ਜੈ ਹੋ, ਜੈ ਹੋ। ਤਿੰਨ ਚਾਰ ਮੰਜ਼ਲੀ ਬਣਾਇਓ, ਪਤਾ ਵੀ ਲੱਗੇ ਫਿਰ ਸ਼ੇਖੂਪੁਰ 'ਚ ਕੁਝ ਬਣਿਆ। ਹਾਂ, ਮੇਨ ਹੀ ਆ। ਜੈ। ਇੱਕ ਮਿੰਟ। भगवान आश्रम वाल्मीकि महाराज जी की यहाँ पे मेन स्थापना है। ये पंडित जी, पंडित जी इतिहास बताओगे इनका? यहाँ का इतिहास बताओ।
इतिहास, ये वाल्मीकि जी है, यहाँ कई हजार वर्ष उन्होंने तपस्या किया था।
हाँ जी।
और जन्म तो इनका वहाँ हुआ था गंगा के किनारे बनारस के साथ में।
अच्छा जी।
ये ब्रह्मा के नाती हैं।
अच्छा जी।
ये यहाँ तपस्या कर रहे थे जब सीता जी का बाण निकाला हुआ था तो यहीं आई थी, यहीं लवकुश का जन्म हुआ, यहीं लवकुश को उन्होंने शिक्षा दिया।
हाँ जी। ठीक है जी।
यही भगवान राम अश्वमेध यज्ञ में घोड़ा छोड़े, यही इन लोगों ने पकड़ा, यही लड़ाई हुई, यहीं से फिर अयोध्या वापस गई थी ये लोग विदा।
ਠੀਕ ਹੈ ਜੀ। ਇਹ ਆ ਜੀ ਮਾਤਾ ਸੀਤਾ ਦੀ ਖੂਹੀ, ਜਿੱਥੇ ਮਾਤਾ ਸੀਤਾ ਕੱਪੜੇ ਧੋਂਦੀ ਹੁੰਦੀ ਸੀਗੀ ਤੇ ਆਪਣੇ ਬੱਚਿਆਂ ਨੂੰ ਨਵ੍ਹਾਉਂਦੀ ਧਵਾਉਂਦੀ ਸੀ। ਫਿਰ ਦੇਖਣ ਗਏ ਸੀਗੇ ਤੇ ਆਹ ਹੈਗੀ ਮੇਨ ਖੂਹੀ, ਉੱਧਰ ਬੰਦਿਆਂ ਨੂੰ ਅਲਾਉਡ ਨਹੀਂ ਹੈ ਜੀ ਅੱਗੇ ਜਾਣਾ। ਆਹ ਲੱਗੇ ਝੂਲੇ ਬੱਚਿਆਂ ਲਈ।
ਪਾਣੀ ਵਾਲੀ ਬੋਤਲ ਲਓ 20 ਰੁਪਏ। ਓ ਵੀਰ ਜੀ, ਓ ਭਾਜੀ, ਕੋਲਡ ਡਰਿੰਕ ਪੀਓ, ਔਰੇਂਜ ਪੀਓ, ਮਸਾਲਾ ਸੋਡਾ ਪੀਓ, 10 ਰੁਪਏ।
ਉਹ ਸਿਮਰਨ ਆ ਦੇ। ਉਹ ਉਧਰਲੇ ਪਾਸੇ ਨੂੰ ਉੱਪਰ ਨੂੰ ਜਾਣਾ।
ਉਧਰ, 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 ਉਹ ਲਿਖਿਆ, ਉਹ ਲਿਖਿਆ ਰਸਤਾ ਗੁਫਾ ਕਾ, ਉਹ ਦੇਖੋ ਲਿਖਿਆ ਨਾ, ਪੌੜੀਆਂ ਚੜ੍ਹ ਕੇ। ਲਓ ਜੀ, ਆ ਗਏ ਜੀ ਗੁਫਾ 'ਚ ਗਣੇਸ਼ ਮਹਾਰਾਜ। ਨਹੀਂ, ਬਚ ਗਿਆ ਮੈਂ, ਸਲਿੱਪ ਹੋ ਗਿਆ ਸੀ। ਇੱਧਰ ਲਾਈਟ ਬੰਦ ਕੀਤੀ ਹੋਈ ਹੈ ਇਹਨਾਂ ਨੇ। ਜੈ ਮਾਂ ਭੱਦਰਕਾਲੀ, ਜੈ। ਕ੍ਰਿਸ਼ਨ, ਕ੍ਰਿਸ਼ਨ ਗੋਵਰਧਨ ਪਰਬਤ ਚੱਕਿਆ ਸੀ। ਗੋਵਰਧਨ ਮਹਾਰਾਜ, ਕ੍ਰਿਸ਼ਨ ਕਨ੍ਹਈਆ, ਨਾਲ ਜਸ਼ੋਧਾ ਮਈਆ, ਨਾਲ ਬਾਬੇ ਦੀ ਗਈਆ। ਲਓ ਜੀ, ਹੁਣ ਆ ਗਿਆ ਸੀ ਉੱਪਰ ਗੁਫਾ ਤੋਂ ਤੇ ਚੈੱਕ ਕਰੋ ਜੀ, ਸ਼੍ਰੀ ਰਾਮਚੰਦਰ, ਮਾਤਾ ਸੀਤਾ ਜੀ ਤੇ ਲਵ ਕੁਸ਼ ਜੀ। ਤੇ ਆ ਜਦੋਂ ਜੰਗ ਹੋਇਆ ਜੀ, ਫਿਰ ਉਹਨਾਂ ਨੇ ਘੋੜਾ ਫੜ ਲਿਆ ਸੀਗਾ ਅਸ਼ਵਮੇਘ ਜੱਗ ਦਾ। ਤੇ ਜਦੋਂ ਫਿਰ ਅਸ਼ਵਮੇਘ ਜੱਗ ਦਾ ਘੋੜਾ ਫੜਨ ਤੋਂ ਬਾਅਦ ਯੁੱਧ ਹੋਇਆ ਜੀ। ਤੇ ਆ ਰਿਹਾ ਜੀ ਉਹ ਘੋੜਾ, ਕਰੋ ਦਰਸ਼ਨ। ਲਓ ਜੀ, ਕ੍ਰਿਸ਼ਨ ਮਹਾਰਾਜ। ਬਹੁਤ ਵੱਡੀ ਮੂਰਤੀ ਆ ਜੀ, ਫੋਨ 'ਚ ਪ੍ਰੋਪਰ ਕਵਰ ਨਹੀਂ ਹੋ ਰਹੀ।
ये प्रसाद भी होते चढ़ाते कि नहीं चढ़ाते?
ਪਤਾ ਨਹੀਂ ਭਾਜੀ।
यही चढ़े ना धीरे धीरे। वो देखो, कहाँ चढ़ रहे थे।
ਜੈ। ਠਾਕੁਰ ਜੀ ਮਹਾਰਾਜ। ਜੈ। ਜੈ ਬਜਰੰਗ ਬਲੀ ਜੀ। ਜੈ। ਮਾਤਾ ਸੀਤਾ ਜੀ ਉਹ ਧਰਤੀ 'ਚ ਸਮਾ ਗਏ ਸੀ।
ਜੈ ਭਗਵਾਨ ਵਾਲਮੀਕ ਮਹਾਰਾਜ। ਇਹ ਰਹੇ ਪੁਰਾਣੇ ਬਰਤਨ ਪਿੱਤਲ ਦੇ, ਗਾਗਰਾਂ, ਬਾਲਟੀਆਂ, ਪੋਣੀਆਂ, ਛਾਨਣੀਆਂ, ਗਲਾਸ। ਇੱਧਰ ਆ ਜਾਓ। ਪੁਰਾਣੇ ਪੱਖੇ, ਚਰਖਾ ਬੀਬੀ ਦਾ, ਟਾਈਪਰਾਈਟਰ ਪੁਰਾਣਾ, ਪੁਰਾਣਾ ਟੀਵੀ, ਰੇਡੂਆ, ਉਹ ਪਤਾ ਨਹੀਂ ਕੀ ਹੈਗਾ, ਗ੍ਰਾਮੋਫੋਨ, ਰਿਕਾਰਡ ਪਏ ਜੀ ਪੁਰਾਣੇ। ਦੌੜ ਪਿਆ, ਦੌੜ ਪਿਆ। ਬਲਾਇਤੀਆ ਸੱਜਣ ਸਿੰਘ ਜੰਡਿਆਲਾ। ਇਹ ਹੈਗੀ ਜੀ ਸਕੂਲ ਦੀ ਕਲਾਸ। ਪੰਜਾਬੀ ਦੀ ਕਲਾਸ। ਸੋ ਹਵੇਲੀ ਰੰਗਲਾ ਪੰਜਾਬ। ਇੱਕ ਮਿੰਟ, ਆਏ ਅਸੀਂ। ਚੱਲ, ਇੱਥੇ ਚੱਲ, ਇਹਦੇ ਉੱਤੇ ਖੇਡ। ਉੱਤੇ ਖੜਾ ਹੋ ਕੇ ਦੇਖ ਸਾਰੇ, ਅੱਗੇ ਤੱਕ ਜਾ ਕੇ ਆ। ਕਿੱਦਾਂ? ਨਾਈਸ ਆ? ਗੁੱਡ ਲੱਗਿਆ ਤੈਨੂੰ?
ਸੌ ਸਮੁੰਦਰ।
ਸੌ ਸਮੁੰਦਰ ਸੇ ਆ। ਨਾਈਸ ਲੱਗਿਆ ਨਾ?
ਸੌ ਸਮੁੰਦਰ।
ਸੋ ਨਾਈਸ। ਚੱਲ ਆ ਜਾ ਫਿਰ, ਆ ਜਾ ਹੁਣ।